समाज के लिए भी करना चाहिए, जरूरी है। अपने आप को आगे लाना चाहिए। बस ज़्यादा न बोलते हुए बस मैं तो इतना सभी को कहता हूँ, समाज के लिए जुड़ो और अच्छे काम करो। बाकी जो इन्होंने बातें की हैं उनके बारे में हम विचार करेंगे। जैसे कहते हैं पहले मुर्गे खाते खाते यहाँ ऐसा तो देखो होना चाहिए, हम तो ये कहते हैं क्योंकि समाज के लिए काम करना है, फिर अपना पर्सनल फायदा नहीं उठाना चाहिए किसी ने तो। मैं एक बार फिर सरदार कुलवंत सिंह जी को बधाई देता हूँ। Thank you.
ਮੈਂ ਰਿਕੁਐਸਟ ਕਰਾਂਗਾ ਵੀ ਜਿਹਨਾਂ ਜਿਹਨਾਂ ਦੇ ਮੈਂ ਨਾਮ ਲੈਣਾ ਉਹ ਆਪਣੇ, ਠੀਕ ਹੈ ਨਾ, ਕਰੀ ਕਰ ਵੀ ਸ਼ੁਰੂ। ਹਾਂ, ਸਾਰਿਆਂ ਨੂੰ ਪਹਿਲਾਂ ਤਾਂ ਮੈਂ ਮੁਬਾਰਕਾਂ ਦਵਾਂਗਾ ਕੁਲਵੰਤ ਸਿੰਘ ਜੀ ਨੂੰ, ਪਲੀਜ਼ ਖੜੇ ਹੋਣ। ਸਰਦਾਰ ਕੁਲਵੰਤ ਸਿੰਘ ਜੀ ਚੇਅਰਮੈਨ, ਜਿਨ੍ਹਾਂ ਨੂੰ ਸਾਰਿਆਂ ਨੇ ਸਰਬਸੰਮਤੀ ਨਾਲ ਚੇਅਰਮੈਨ ਦੁਬਾਰਾ ਦੂਸਰੀ ਵਾਰ ਉਹਨਾਂ ਨੂੰ ਨੋਮੀਨੇਟ ਕੀਤਾ ਹੈਗਾ। ਔਰ ਮੈਂ ਰਿਕੁਐਸਟ ਕਰਾਂਗਾ ਗੰਨੂ ਸਾਹਿਬ ਨੂੰ ਕਿ ਜਿਹੜੇ ਸਾਡੇ ਅੱਜ ਸਪੈਸ਼ਲ ਗੈਸਟ ਵੀ ਹੈਗੇ ਨੇ, ਉਹ ਇਹਨਾਂ ਨੂੰ ਹਾਰ ਪਾ ਕੇ ਸਨਮਾਨਿਤ ਕਰਨ। ਆਜੋ ਅੱਗੇ, ਆਜੋ ਪਲੀਜ਼, ਆਜੋ ਅੱਗੇ, ਆਜੋ ਪਲੀਜ਼। ਤਰਲੋਕ ਜੀ, ਤਰਲੋਕ ਜੀ ਕਿੱਥੇ?
ਦੀਵਾਨ ਸਿੰਘ ਜੀ, ਲੈਫਟੀਨੈਂਟ ਕਰਨਲ ਸਰਦਾਰ ਕੁਲਵੰਤ ਸਿੰਘ ਜੀ ਬਮੋਤਰਾ ਸਾਹਿਬ ਦੇ ਬ੍ਰਦਰ ਨੇ, ਆਰਮੀ ਦੇ ਵਿੱਚ ਬਤੌਰ ਲੈਫਟੀਨੈਂਟ ਕਰਨਲ ਨੇ। ਔਰ ਇਹ ਧਾਰੀਵਾਲ ਦੇ ਲਾਗੇ ਇਹਨਾਂ ਦਾ ਪਿੰਡ ਛੋਟਾ ਜਿਹਾ ਗਾਦੜੀਆਂ, ਲੇਹ ਵਿੱਚ ਪੋਸਟਿੰਗ ਸੀ ਇਹਨਾਂ ਦੀ। ਇਹਨਾਂ ਨੇ ਬੜੀ ਵਾਰ ਸਾਨੂੰ ਕਿਹਾ ਵੀ ਤੁਸੀਂ ਉੱਥੇ ਆਓ ਸਾਡੇ ਕੋਲ ਘੁੰਮਣ ਫਿਰਨ ਵਾਸਤੇ, ਪਰ ਥੋੜਾ ਰੁਝੇਵਿਆਂ ਕਰਕੇ ਸਾਡੇ ਕੋਲ ਆਇਆ ਨਹੀਂ ਗਿਆ। ਬਿੱਟੂ ਜੀ ਜਨਰਲ ਸੈਕਟਰੀ ਦੇ ਅਹੁਦੇ ਤੇ ਸੇਵਾ ਨਿਭਾ ਰਹੇ ਨੇ ਜੀ। ਇਹ ਵੀ ਬੜੇ ਹੱਥ ਸੁਭਾਅ ਦੇ ਮਾਲਕ ਨੇ। ਜਦੋਂ ਵੀ ਜਾਓ ਇਹਨਾਂ ਦੇ ਘਰੇ ਗੱਦ ਗੱਦ ਹੋ ਜਾਂਦੇ ਨੇ, ਚਾਅ ਚੜ੍ਹ ਜਾਂਦਾ ਇਹਨਾਂ ਨੂੰ। ਬਹੁਤ ਬਹੁਤ ਵਧਾਈਆਂ ਵਿਨੋਦ ਜੀ।
ਜੀਤ ਸਿੰਘ ਜੀ ਗਾਡਾ, ਵਾਈਸ ਚੇਅਰਮੈਨ ਜੀ ਮੁਖਤਰ ਸਾਹਿਬ ਨੂੰ। ਦੋਨੋਂ ਕੁਲਵੰਤ ਜੀ ਸੇਮ ਹੀ ਨੇ, ਤੇ ਜਿਹਨਾਂ ਨੂੰ ਜੋ ਹੁਕਮ ਕਰੋ ਤਾਂ ਅਮੀਰ ਹੋ ਜਾਂਦੇ ਕਿਸੇ ਵੇਲੇ। ਛੋਟੇ ਵੀਰ ਆਪਣੇ ਸਰਦਾਰ ਭੁਪਿੰਦਰ ਸਿੰਘ, ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਦੁਬਾਰਾ ਜ਼ਿੰਮੇਵਾਰੀ ਦਿੱਤੀ ਗਈ ਇਹਨਾਂ ਨੂੰ।
ਸ਼੍ਰੀ ਤਰਲੋਕ ਜੀ ਦਾ ਹਾਰ ਪਾ ਕੇ ਸਵਾਗਤ ਕੀਤਾ ਜਾਵੇ। ਪੂਰੀ ਜ਼ਿੰਮੇਵਾਰੀ ਸੈਕਟਰ 22 ਚ ਇਹਨਾਂ ਦਾ ਕੰਮ ਹੈ। ਦੀ ਕੈਸ਼ੀਅਰ ਕਮ ਆਡੀਟਰ ਸ਼੍ਰੀ LD Kashyap ਜੀ, ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਮੁਬਾਰਕਾਂ ਕਸ਼ਯਪ ਸਾਹਿਬ ਨੂੰ। ਬਹੁਤ ਵਧੀਆ ਪਰਿਵਾਰ ਹੈ ਜੀ, ਦੋਨੋਂ ਬੇਟੇ ਹੈ ਜੀ ਇਹਨਾਂ ਦੇ ਆਡੀਟਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਆਡੀਟਰ, ਬਹੁਤ ਅੱਛਾ। ਸਰਦਾਰ ਨਰਿੰਦਰ ਸਿੰਘ ਜੀ ਮੀਡੀਆ ਸੈਕਟਰੀ, ਸਾਡੇ ਸੀਨੀਅਰ ਵਨ ਸਰਦਾਰ ਨਰਿੰਦਰ ਸਿੰਘ। ਬੇਟਾ ਇਹਨਾਂ ਦਾ ਸਿੰਗਾਪੁਰ ਅੱਜ ਕੱਲ੍ਹ, ਬੇਟੀ ਇਹਨਾਂ ਦੀ ਵੀ ਕੈਨੇਡਾ, ਜਿੱਥੇ ਮੇਰਾ ਬੇਟਾ ਉੱਥੇ ਹੀ ਹੈ ਬਰੈਂਪਟਨ ਦੇ ਵਿੱਚ। ਵਧੀਆ ਮਿਹਨਤੀ ਹੈ। ਪਿੱਛੇ ਇਹਨਾਂ ਨੇ ਕਹਿ ਰੱਖਿਆ ਸੀ ਅਗਰ ਇੰਡੀਆ ਵਰਲਡ ਕੱਪ ਲੈ ਕੇ ਜਾਏਗਾ।
ਜੀ ਇੱਧਰ ਹਾਰ ਹੈ ਨਹੀਂ ਹਾਰ।
ਇਹਨਾਂ ਦੀ ਖਾਸੀਅਤ ਹੈ, ਅਵਾਰਡ ਇਹਨਾਂ ਨੇ ਛੱਡਿਆ ਕੋਈ ਨਹੀਂ ਹੈ ਜਿਹੜਾ ਨਾ ਲਿੱਤਾ ਹੋਵੇ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਹਨਾਂ ਨੂੰ ਅਵਾਰਡ ਹੋਰ ਦਿਓ ਵੱਧ ਤੋਂ ਵੱਧ। ਬਹੁਤ ਬਹੁਤ ਮੁਬਾਰਕਾਂ ਪ੍ਰਿੰਸ ਮਹਿਰਾ ਜੀ, ਮੀਡੀਆ ਸੈਕਟਰੀ 2 ਸਾਡੇ ਨਰਿੰਦਰ ਜੀ ਦੀ ਹੈਲਪ ਕਰਦੇ ਆ ਪੂਰੀ ਹੈ। ਬਹੁਤ ਬਹੁਤ ਮੁਬਾਰਕਾਂ ਪ੍ਰਿੰਸ ਮਹਿਰਾ ਜੀ।
ਪਿਛਲੇ ਸਾਲ ਇਹਨਾਂ ਨੇ 15,000 ਦਾ ਸਮਾਨ ਵੇਚਿਆ ਸੀ।
ਹਾਂ।
ਤੇ ਸਾਡੇ ਅਸ਼ੋਕ ਕੁਮਾਰ ਜੀ ਨੇ ਚੰਡੀਗੜ੍ਹ ਪੁਲਿਸ ਚੋਂ ਅਫਸਰ ਰਿਟਾਇਰ ਹੋਏ ਨੇ ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਮੇਰੇ ਏਰੀਏ ਦੇ ਮਾਲਪੁਰ ਦੇ ਹੀ ਹੈ, ਜਿੱਥੋਂ ਦੀ ਮੈਂ ਬਿਲੋਂਗ ਕਰਦਾ, ਹੁਸ਼ਿਆਰਪੁਰ ਡਿਸਟ੍ਰਿਕਟ ਤੋਂ। ਔਰ ਇਹਨਾਂ ਦਾ ਸਰਦਾਰ ਭੁਪਿੰਦਰ ਸਿੰਘ ਜੀ ਨੇ ਬੜਾ ਇੱਕ ਪਿਆਰਾ ਜਿਹਾ ਜੀ, ਸਟੋਰ ਸੈਕਟਰੀ 2 ਸਾਡੇ, ਇਹਨਾਂ ਦੀ ਵੀ ਪ੍ਰਮੋਸ਼ਨ ਕੀਤੀ ਗਈ ਹੈ। ਇਹ ਮੰਨਦੇ ਨਹੀਂ ਪਰ ਇਹ ਹੁਣ ਜ਼ਬਰਦਸਤੀ ਪ੍ਰਮੋਸ਼ਨ ਕੀਤੀ ਹੈ, ਜ਼ਿੰਮੇਵਾਰੀ ਇਹਨਾਂ ਦੀ ਵੀ ਪੂਰੀ ਹੈ। ਖੁਸ਼ ਰਹਿੰਦੇ ਨੇ, ਖੁਸ਼ ਰੱਖਦੇ ਨੇ ਹਮੇਸ਼ਾ। ਆ ਤੁਸੀਂ ਕਰਵਾ ਲਓ ਫਿਰ ਉਹਨਾਂ ਨੂੰ। ਹਾਂ, ਦੋ ਟੀਚਰਸ ਨੇ ਬੇਟੀਆਂ।
ਜੀ ਨੇ ਮੇਰੇ ਫਾਦਰ ਸਾਹਿਬ ਦੇ ਨਾਲ ਵੀ ਇਹਨਾਂ ਦੇ ਪੁਰਾਣੇ ਰਿਲੇਸ਼ਨ ਰਹੇ ਜੀ ਔਰ ਹਮੇਸ਼ਾ ਗਾਈਡ ਕਰਦੇ ਨੇ ਤੇ ਚੰਗੀ ਗੱਲ ਸਮਝਾਉਂਦੇ ਨੇ। ਪ੍ਰਕਾਸ਼ ਜੀ ਮਲੋਆ, ਬਹੁਤ ਬਹੁਤ ਮੁਬਾਰਕਾਂ ਪ੍ਰਕਾਸ਼ ਜੀ, ਦੁਬਾਰਾ ਚੁਣੇ ਗਏ ਨੇ। ਵੀ ਸਾਡੇ ਨਵੇਂ ਮੈਂਬਰ ਬਣੇ ਨੇ ਤੇ ਅਸੀਂ ਮਹਾਰਾਜ ਅੱਗੇ ਅਰਦਾਸ ਹੈ ਕਿ ਵਧੀਆ ਤਰੀਕੇ ਦੇ ਨਾਲ ਸਾਡੀ ਕਮੇਟੀ ਦੇ ਵਿੱਚ ਇਹਨਾਂ ਦਾ ਸਾਥ ਰਵੇ, ਸਾਨੂੰ ਗਾਈਡ ਕਰਦੇ ਰਹਿਣ, ਕੋਈ ਕਮੀ ਪੇਸ਼ੀ ਸਾਡੀ ਜਿਹੜੀ ਹੈਗੀ ਆ। ਸ਼੍ਰੀਮਤੀ ਸੁਨੀਤਾ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਇਹਨਾਂ ਦਾ ਸਵਾਗਤ ਹੈ। ਆਜੋ, ਆਗੇ ਆਜੋ, ਆਗੇ ਆਗੇ ਖਿੱਚ ਲਓ ਫੋਟੋ ਪਿੱਛੇ ਸੁਣ। आप आगे आ जाओ। हेलो, आप आगे आगे खींच लो फोटो। ਅਗਰ ਪਰਿਵਾਰ ਆਇਆ ਨਾਲ ਤੇ ਆ ਸਕਦਾ ਪਰਿਵਾਰ ਵੀ। हाँ, फोटो खिंचवाओ प्लीज। बहुत अच्छा लगता है जी, परिवार से आता है। ਬੇਟਾ ਸੈਕਟਰ 32 ਤੋਂ ਜੀ। ਬੇਟੇ ਦਾ ਵਿਆਹ ਕੀਤਾ ਇਹਨਾਂ ਨੇ ਇੱਥੇ ਭਵਨ ਦੇ ਵਿੱਚ। ਪੂਰੇ ਪਰਿਵਾਰ, ਪੂਰੇ ਰਿਸ਼ਤੇਦਾਰ ਬੜੇ ਖੁਸ਼ ਹੋਏ ਕਿ ਬਹੁਤ ਵਧੀਆ ਲੱਗਾ ਸਾਨੂੰ। ਤੇ ਡਾਕਟਰ ਵੀ ਨੇ, ਸਾਨੂੰ ਗਾਈਡ ਵੀ ਕਰਦੇ ਨੇ, ਅੱਛੀਆਂ ਗੱਲਾਂ ਇਹਨਾਂ ਕੋਲ ਸਾਨੂੰ ਸਿੱਖਣ ਨੂੰ ਮਿਲਦੀਆਂ। ਬਹੁਤ ਬਹੁਤ ਮੁਬਾਰਕਾਂ ਸਤਬੀਰ ਸਿੰਘ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ। ਮੈਂ ਰਿਕੁਐਸਟ ਕਰਾਂ ਭਾਬੀ ਨੂੰ ਆਉਣ, ਉਹ ਵੀ ਆਉਣ। ਇਹ ਸਾਡੇ ਲਾਈਫ ਮੈਂਬਰ ਵੀ ਹੈਗੇ ਨੇ। ਇਹ ਵੀ ਸਾਡੇ ਮਤਲਬ ਕੋਈ ਵੀ ਸੇਵਾ ਹੋਵੇ ਹਰ ਵੇਲੇ ਤਿਆਰ ਰਹਿੰਦੇ ਨੇ। ਬੜੀ ਖੁਸ਼ੀ ਹੈ, ਪਰਿਵਾਰ ਸਮੇਤ ਆਏ ਨੇ ਉਹ ਵੀ। ਮੈਂ ਰਿਕੁਐਸਟ ਕਰਾਂਗਾ ਉਹ ਵੀ ਭਾਬੀ ਜੀ ਉਹਨਾਂ ਨੂੰ ਪਲੀਜ਼ ਉਹ ਵੀ ਆਉਣ। ਹੈ, ਬਹੁਤ ਬਹੁਤ ਮੁਬਾਰਕਾਂ ਜੀ।
ਇੱਕ ਸ਼ੌਕ ਹੁੰਦਾ, ਇੱਕ ਚਾਅ ਹੁੰਦਾ। ਪਹਿਲੇ ਕਹਿ ਰਹੇ ਕਿ ਜਦੋਂ ਫੰਕਸ਼ਨ ਹੋਵੇ ਮੈਨੂੰ
ਕਵਰ ਹੋ ਗਿਆ, ਟੈਨਸ਼ਨ ਨਾ ਲਓ।
ਨੂੰ ਦੁਬਾਰਾ ਪੋਸਟ ਦਿੱਤੀ, ਇਹਨੂੰ ਪ੍ਰਮੋਟ ਕਰਕੇ ਜੁਆਇੰਟ ਸੈਕਟਰੀ ਕਮ ਕੈਸ਼ੀਅਰ, ਦੋ ਪੋਸਟਾਂ, ਦੋ ਅਹੁਦੇ ਦਿੱਤੇ ਗਏ ਨੇ ਔਰ ਹਰ ਪੱਖੋਂ
ਅਸੀਂ ਇਹਨਾਂ ਨੂੰ ਡਾਕਟਰ ਦੀ ਉਪਾਧੀ ਵੀ ਦਿੱਤੀ ਹੋਈ ਹੈ। ਕੋਈ ਵੀ ਕੰਮ ਕਰਨਾ ਹੋਏ ਤੇ ਉਸ ਚੀਜ਼ ਦਾ ਸਮਾਧਾਨ ਡਾਕਟਰ ਰਜਿੰਦਰ ਕੁਮਾਰ ਜੀ ਦੇ ਵਿੱਚ ਹੀ ਮੌਜੂਦ ਸੀਗੇ ਤੇ ਜ਼ਰੂਰੀ ਕੰਮ ਪੈ ਗਿਆ ਸੀ, ਉਧਰ ਵੀ ਜਾਣਾ ਬਹੁਤ ਜ਼ਰੂਰੀ ਸੀਗਾ।
ਪਰਿਵਾਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਮੌਸਮ ਬਣ ਗਿਆ ਚਾਹ ਪੀਣ ਦਾ, ਮੈਂ ਕਿਹਾ ਚਾय ਪੀਣੇ ਦਾ ਮੌਸਮ ਬਣ ਗਿਆ। ਹਾਂ, ਕਰੋ ਸ਼ੁਰੂ ਤੇ ਨਾਲੇ ਉਹ ਪਾਣੀ ਭਿਜਵਾ ਗਈ ਯਾਰ।
ਆਓ ਸਾਰੇ ਜਣੇ ਅੱਜ।
ਵਾਹ, ਯੈਸ, ਬਹੁਤ ਹੀ ਵਧੀਆ ਲੱਗਦਾ। ਪਲੀਜ਼ ਏਦਾਂ ਸਾਰੇ ਆਇਆ ਕਰੋ। ਵੈਸੇ ਵੀ ਕਦੀ ਆਓ ਭਵਨ, ਕੋਈ ਚੱਕਰ ਨਹੀਂ, ਚਾਹ ਪਾਣੀ ਪੀ ਕੇ ਜਾਓ।
ਜਿਹੜੇ ਸਾਡੇ ਨਵੇਂ ਮੈਂਬਰ ਅੱਜ ਇਸ ਕਮੇਟੀ ਦੇ ਵਿੱਚ ਅਟੈਚ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਜਿਹੜੇ ਹੋਰ ਵੀ ਸਾਡੇ ਰਿਸ਼ਤੇਦਾਰ ਆਂਢੀ ਗੁਆਂਢੀ ਨਾਲ ਆਏ, ਉਹਨਾਂ ਦਾ ਵੀ welcome Kashyap ਧਰਮਸ਼ਾਲਾ ਸੈਕਟਰ 37 ਦੀ ਤਰਫ ਤੋਂ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਅੱਜ ਬਹੁਤ ਅੱਛਾ ਦਿਨ ਵੀ ਹੈ ਕਿ ਇੰਦਰ ਦੇਵਤਾ ਨੇ ਵੀ ਬਹੁਤ ਮਿਹਰਬਾਨੀ ਕੀਤੀ ਹੈ, ਬਾਹਰ ਮੌਸਮ ਠੰਡਾ ਹੋ ਗਿਆ। ਬਾਕੀ ਕਮੇਟੀਆਂ ਪੁਰਾਣੀਆਂ ਵੀ ਸੀਗੀਆਂ, ਬਹੁਤ ਅੱਛੇ ਤਰੀਕੇ ਨਾਲ ਚੱਲਦੀਆਂ ਸੀਗੀਆਂ। ਕਈ ਮੈਂਬਰ ਨਵੇਂ ਆਉਂਦੇ ਹੈ, ਕਈ ਪੁਰਾਣੇ ਰਿਟਾਇਰਮੈਂਟ ਵੀ ਹੋ ਜਾਂਦੇ ਆ।
ਸਾਨੂੰ ਕਦੀ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਕਮੇਟੀ ਦੇ ਵਿੱਚ ਪਾਇਆ ਜਾਂ ਨਹੀਂ ਪਾਇਆ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਭਵਨ ਦੀ। ਭਵਨ ਦੇਖੋ, ਸਾਡੇ ਬਜ਼ੁਰਗਾਂ ਦੀ ਦੇਣ ਹੈ ਸਾਡੇ ਇਹ ਭਵਨ, ਜਿਹੜਾ ਸਾਨੂੰ ਅੱਜ ਜਿਸ ਛੱਤ ਥੱਲੇ ਬੈਠੇ ਹਾਂ, ਇੰਨੀ ਵਧੀਆ ਛੱਤ ਸਾਨੂੰ ਮਿਲੀ ਹੈ। ਤੇ ਅਕਸਰ ਇਹੀ ਗੱਲ ਕੀਤੀ ਜਾਂਦੀ ਹੈ ਚੇਅਰਮੈਨ ਸਾਹਿਬ ਵੀ ਆਪਾਂ ਇੱਥੋਂ ਭਵਨ ਤੋਂ ਲੈਣਾ ਕੀ ਹੈ। ਪਿਛਲੀ ਵਾਰੀ ਵੀ ਇਹੀ ਗੱਲ ਕਰਦਾ ਸੀਗਾ ਵੀ ਭਵਨ ਤੋਂ ਅਸੀਂ ਲੈਣਾ ਕੀ ਆ, ਭਵਨ ਨੇ ਕਿਹੜੇ ਸਾਨੂੰ ਨੌਕਰੀਆਂ ਦੇਣੀਆਂ, ਸਾਡੇ ਬੱਚਿਆਂ ਨੂੰ ਕੋਈ ਪੈਸੇ ਦੇਣੇ ਆ, ਸਾਡੇ ਬੱਚਿਆਂ ਨੂੰ ਕੋਈ ਰੋਟੀ ਦੇਣੀ ਆ। ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਗੱਲ ਇਹ ਹੈ, ਜੇ ਇਹ ਸੋਚ ਸਾਡੇ ਵੱਡਿਆਂ ਦੀ ਹੁੰਦੀ ਤਾਂ ਸ਼ਾਇਦ ਅੱਜ ਸਾਡੇ ਕੋਲ ਇਹ ਛੱਤ ਨਾ ਹੁੰਦੀ। ਰਲ ਮਿਲ ਕੇ ਚੱਲਣਾ ਚਾਹੀਦਾ। ਕਮੇਟੀ ਦੀ ਗੱਲ ਹੋਈ ਹੈ, ਕੋਈ ਮੈਂਬਰ ਨਵੇਂ ਆਉਂਦੇ ਆ, ਕੋਈ ਜਾਂਦੇ ਨੇ। ਮੈਂ ਇਹੀ ਆਗਾਜ਼ ਕਰਦਾ ਸਾਰਿਆਂ ਨੂੰ ਕਿ ਆਪ ਆਇਆ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ। ਸਾਡੇ ਇਸ ਸਮਾਜ ਦੇ ਵਿੱਚ ਇੰਨੇ ਇੰਨੇ ਵਧੀਆ ਆਫੀਸਰ, PCS ਅਫਸਰ ਨੇ ਸਾਡੇ, ਦੀਪਕ ਚੌਧਰੀ ਸਾਹਿਬ, AS Tanda ਜੀ ਗਜ਼ਟਡ ਪੋਸਟ ਤੋਂ ਰਿਟਾਇਰਡ ਹੋਏ ਆ, ਸ਼ਾਮ ਲਾਲ ਕਸ਼ਯਪ ਜੀ ਦਾ ਬੜਾ ਨਾਮ ਹੀ ਇੱਕ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ, ਇੰਸਪੈਕਟਰ ਸੁਖਬੀਰ ਸਿੰਘ ਜੀ, ਇੰਸਪੈਕਟਰ ਪ੍ਰਵੀਨ ਜੀ, ਬਿੱਟੂ ਜੀ ਗੌਰਮੈਂਟ ਜੌਬ ਤੇ ਆ, ਦਾਸ ਵੀ ਗੌਰਮੈਂਟ ਜੌਬ ਤੇ ਆ, ਅਸ਼ੋਕ ਜੀ ਰਿਟਾਇਰਮੈਂਟ ਹੋਏ ਆ ਗੌਰਮੈਂਟ ਜੌਬ ਤੋਂ। ਬੜਾ ਮਹਾਨ ਹਸਤੀਆਂ ਸਾਡੇ ਜਿਹੜੀਆਂ ਇਸ ਭਵਨ ਦੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਇਸ ਭਵਨ ਦੇ ਵਿੱਚ ਸਾਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ। ਅਗਰ ਚੇਅਰਮੈਨ ਸਾਹਿਬ ਦਾ ਸਿਰ ਤੇ ਅੱਜ ਤਾਜ ਜੋ ਸੱਜ ਰਿਹਾ ਦੂਸਰੀ ਵਾਰੀ, ਇਹਨਾਂ ਨੂੰ ਕੋਈ ਲਾਲਚ ਨਹੀਂ ਹੈ, ਇੱਕ ਪਿਆਰ ਹੈ, ਇੱਕ ਜਜ਼ਬਾ ਹੈ ਕੁਛ ਕਰਨ ਦਾ, ਆਪਣੀ ਬਰਾਦਰੀ ਨਾਲ ਜੁੜਨ ਦਾ, ਆਪਣੇ ਇਸ ਸਮਾਜ ਦੇ ਨਾਲ ਜੁੜਨ ਦਾ। ਤੇ ਬੜਾ ਮਾਣ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਨੂੰ ਇਹੋ ਜਿਹਾ ਸਮਾਜ ਮਿਲਿਆ ਔਰ ਸੇਵਾ ਕਰਨ ਦਾ ਮੌਕਾ ਮਿਲਿਆ ਸਾਨੂੰ ਇਸ ਸਮਾਜ ਦੇ ਵਿੱਚ। ਤੋ ਆਪ ਵੀ ਆਇਆ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ, ਦੱਸਿਆ ਕਰੋ। ਤੇ ਬਾਕੀ ਕੋਈ ਬੰਦਾ ਤਨਖਾਹ ਤੇ ਕੰਮ ਨਹੀਂ ਕਰਦਾ, ਇਹ ਸੇਵਾ ਭਾਵਨਾ ਹੁੰਦੀ ਹੈ। ਕੋਈ ਜ਼ਰੂਰੀ ਹੁੰਦਾ ਵੀ ਅਸੀਂ ਕਮੇਟੀ ਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਹੁੰਦਾ ਹੈ। ਕਮੇਟੀ 'ਚ ਰਹਿ ਕੇ, ਕਮੇਟੀ ਤੋਂ ਬਾਹਰ ਵੀ ਆਪਾਂ ਕੰਮ ਕਰ ਸਕਦੇ ਹਾਂ। ਅਗਰ ਕੋਈ ਬੰਦਾ ਇਹ ਕਹਿਣਾ ਚਾਹੁੰਦਾ ਹੋਵੇ ਕਿ ਮੈਂ ਕਮੇਟੀ 'ਚ ਰਹਿ ਕੇ ਕੰਮ ਕਰਨਾ, ਜਾਂ ਆਪਾਂ ਉਹਨੂੰ ਵੀ ਮੌਕਾ ਦੇਵਾਂਗੇ, ਉਹਨੂੰ ਵੀ ਆਪਾਂ ਕਮੇਟੀ ਵਿੱਚ ਲਵਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਆਪਾਂ ਔਰ ਚੱਲਦੇ ਵੀ ਹਾਂ। ਤੇ ਬੇਨਤੀ ਕਰਦਾ ਕਿ ਸਾਰੇ ਜਾਣੇ ਨਾ ਇਸ ਭਵਨ ਨੂੰ ਜਦੋਂ ਵੀ ਕਦੇ ਟਾਈਮ ਮਿਲਦਾ, ਥੋੜ੍ਹਾ ਥੋੜ੍ਹਾ ਟਾਈਮ ਜ਼ਰੂਰ ਕੱਢਿਆ ਕਰੋ, ਆਇਆ ਕਰੋ ਭਵਨ ਦੇ ਵਿੱਚ, ਸਹਿਯੋਗ ਕਰਿਆ ਕਰੋ। ਤੇ ਇੱਕ ਹੁਨਰ ਮਿਲਦਾ ਹੈ, ਜਿਹੜੇ ਬੰਦੇ ਕੰਮ ਕਰਦੇ ਆ ਨਾ, ਉਹਨਾਂ ਨੂੰ ਇੱਕ ਬੜਾ ਉਹ ਮਿਲਦਾ। ਤੇ ਆਇਆ ਜ਼ਰੂਰ ਕਰੋ ਸਾਰੇ ਜਾਣੇ। ਤੇ ਬਾਕੀ ਮੈਂ ਇਹ ਗੱਲ ਕਹਾਂਗਾ।
सभी को मेरा नमस्कार। बाकी तो इसमें से सभी मेरे को जानते होंगे, जो नए आए हैं वो मेरे बारे में मैं बता रहा हूँ उनको अपने बारे में। मेरा नाम प्रिंस मेहरा है। इसी साल मुझे डॉक्टरेट की उपाधि मिली है सोशल वर्क 34 साल से जो मैं समाज सेवा कर रहा हूँ, उसी के लिए दिल्ली से मुझे डॉक्टरेट की उपाधि मिली है। मेरे नाम के आगे पहले प्रिंस मेहरा था और अब डॉक्टर प्रिंस मेहरा हो गया है। मैं 1990 से बाईसाइकिल पे समाज सेवा कर रहा हूँ। अलग अलग तरह के साइकिल के चारों तरफ मैं बोर्ड लगा के, जैसे बेटी बचाओ, पानी बचाओ, खूनदान, पेड़ बचाओ, पेड़ लगाओ, ऐसे अभियान मैं चलाता रहता हूँ साइकिल के ऊपर 1990 से। 2011 में मैं अपनी एनजीओ यूथ सत्ता के साथ आर्मी चेयरमैन कैंप फिरोजपुर गया था। तो वहाँ पर जहाँ हम ठहरे हुए थे वहाँ पर कोई काम करने वाली लेडीज थी कॉलेज में, तो मरे हुए कबूतर को डस्टबिन में डाल रही थी। तो अचानक तो लगता है यहाँ पर ना शॉर्ट सर्किट हो गया है। तो सुबह भी एक कबूतर को करंट लगा था। मैंने पूछा वो कहाँ है, वो कह रही वो इस डस्टबिन में है, जिस डस्टबिन में दूसरा डाल रही है। तो मैंने उसके हाथ से लिया और दूसरा उसके जो डस्टबिन में था वो मैंने उसमें से निकाला। फिर मैंने सोचा कि जैसे इसने डस्टबिन में डाल दिया है ये, तो मैंने कहा नहीं ऐसे तो नहीं चलेगा, अगर इसकी बदबू हवा में फैलेगी तो पर्यावरण को नुकसान होगा, हवा के जरिए हमारे सांस में जाएगी तो बीमारी फैलेगी। मैंने कहा नहीं, इसका मुझे कुछ ना कुछ करना चाहिए। 2011 से पहले मैंने ऐसा कुछ नहीं सुना था कि बर्ड एम्बुलेंस में कोई पंछियों के लिए एम्बुलेंस होती है। फिर जब मैं 4 दिन बाद मैं वापस चंडीगढ़ आया तो मैंने सोचा भी एक एक बंदे को इतना लंबा कैसे समझाऊंगा, क्योंकि इतना टाइम किसी के पास होता नहीं है। मैंने इश्तेहार छपवाए और उसमें अपील लिख दी, भाइयों बहनों बुजुर्गों और बच्चों, अगर आपको कहीं भी कोई मरा हुआ कबूतर पंछी उड़ने वाला।
ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਸਾਡੀ ਟੀਮ ਦਾ। 10-15 ਸਾਲ ਤੋਂ ਇਸ ਭਵਨ ਨੂੰ ਇਹਨਾਂ ਨੇ ਨਵਾਂ ਰੂਪ ਦਿੱਤਾ ਹੈ। ਤੇ ਸਾਡੇ ਚੇਅਰਮੈਨ ਸਾਹਿਬ ਕੁਲਵੰਤ ਸਿੰਘ ਜੀ, ਇਹਨਾਂ ਨੇ ਕਹਿਣਾ ਡਨ। ਸਾਡੇ ਕੋਲ ਏਸੀ ਨਹੀਂ ਸੀ, ਇਹਨਾਂ ਨੇ ਕਿਹਾ ਵੀ ਏਸੀ ਚਾਹੀਦਾ, ਕਹਿੰਦੇ ਉੱਥੇ ਪਿਆ, ਚੱਕ ਕੇ ਲਿਆਓ ਤੇ ਲਵਾ ਲਓ। ਯਾਨੀ ਕਿ ਇੰਨੇ ਦਿਆਲੂ ਬੰਦੇ ਨੇ ਤੇ ਅਸੀਂ ਇਹਨਾਂ ਦੀ ਬਹੁਤ ਜ਼ਿਆਦਾ ਤਾਰੀਫ ਕਰਦੇ ਹਾਂ। ਸਾਡੇ ਬਿੱਟੂ ਜੀ ਜਿਹੜੇ ਭਵਨ ਦੇ ਜਨਰਲ ਸੈਕਟਰੀ ਨੇ।